ਸਮਾਣਾ ਦੇ ਭਾਖੜਾ ਨਹਿਰ ਕੇ ਪਟਿਆਲਾ ਪੁਲ ਦੇ ਨਜ਼ਦੀਕ ਇੱਕ ਨੌਜਵਾਨ ਵੱਲੋਂ ਭਾਖੜਾ ਦੇ ਵਿੱਚ ਛਾਲ ਮਾਰੀ ਗਈ, ਲੇਕਿਨ ਇੱਥੇ ਜਿਹੜੇ ਗੋਤਾਖੋਰ ਹੈ, ਗੋਤਾਖੋਰਾਂ ਵੱਲੋਂ ਇੱਥੇ ਜਿਹੜੇ ਪੰਜਾਬ ਪੁਲਿਸ ਦੇ ਇੱਕ ਮੁਲਾਜ਼ਮ ਲਾਪਤਾ ਹੈ ਅਤੇ ਕੁਝ ਹੋਰ ਵੀ ਵਿਅਕਤੀ ਦੇ ਲਾਪਤਾ ਹੁੰਦੇ ਆ, ਉਹਨਾਂ ਦੀ ਡੈੱਡ ਬੋਡੀਆਂ ਨੂੰ ਜਾਂ ਲਾਸ਼ਾਂ ਨੂੰ ਲੱਭਣ ਲਈ ਦੇ ਲਈ ਜਿਹੜੇ ਗੋਤਾਖੋਰ ਹੈ ਇੱਥੇ ਸਰਚ ਕਰਦੇ ਰਹਿੰਦੇ ਆ। ਔਰ ਉਸੇ ਕੇ ਤਹਿਤ ਸ਼ੰਕਰ ਭਾਰਦਵਾਜ ਕੀ ਟੀਮ ਹੈ, ਜਿਹੜੀ ਗੋਤਾਖੋਰਾਂ ਦੀ ਟੀਮ ਹੈ, ਉਹਨਾਂ ਵੱਲੋਂ ਇਹ ਇੱਥੇ ਭਾਲ ਕੀਤੀ ਜਾ ਰਹੀ ਸੀ। ਇਹ ਭਾਖੜਾ ਨਹਿਰ ਤੁਸੀਂ ਦੇਖ ਰਹੇ ਹੋ, ਇਸੀ ਥਾਂ ਤੇ ਇਸ ਨੌਜਵਾਨ ਵੱਲੋਂ ਇੱਥੇ ਹੀ ਮਤਲਬ ਜੰਪ ਕੀਤਾ ਗਿਆ, ਜਿਹੜਾ ਕਿ ਇੱਥੇ ਗੋਤਾਖੋਰ ਖੜੇ ਸੀ ਕੁਦਰਤੀ, ਤੇ ਇਹਨਾਂ ਨੇ ਤੁਰੰਤ ਛਾਲ ਮਾਰੀ। ਜਿਸ ਟਾਈਮ ਇਹਨੇ ਪਾਣੀ ਵਿੱਚੋਂ ਥੱਲੇ ਗਿਆ, ਉੱਪਰ ਆਇਆ, ਤਾਂ ਗੋਤਾਖੋਰ ਨੇ ਦਿਨੇਸ਼ ਨੇ ਦੱਸਿਆ ਕਿ ਅਸੀਂ ਇਸ ਨੂੰ ਤੁਰੰਤ ਇੱਥੇ ਕਰ ਲਿਆ। ਔਰ ਇਸ ਦੇ ਬਾਰੇ ਗੱਲਬਾਤ ਵੀ ਕਰਦੇ ਹਾਂ ਅਸੀਂ। ਜਿਹੜੇ ਸ਼ੰਕਰ ਭਾਰਦਵਾਜ ਹੈ, ਸ਼ੰਕਰ ਭਾਰਦਵਾਜ ਜਿਹੜੇ ਕਿ ਇਸ ਟੀਮ ਗੋਤਾਖੋਰ ਟੀਮ ਕੇ ਆਗੂ ਹੈ, ਇੱਥੇ ਇਹਨਾਂ ਦੀ ਟੀਮ ਲਗਾਤਾਰ ਇੱਥੇ ਸਰਚ ਤੇ ਰਹਿੰਦੀ ਹੈ ਭਾਖੜਾ ਨਹਿਰ ਦੇ ਵਿੱਚ, ਤਾਂ ਕਿ ਕੋਈ ਵੀ ਜਿਹੜਾ ਕੋਈ ਨੌਜਵਾਨ ਜਾਂ ਕੋਈ ਵਿਅਕਤੀ ਇਸ ਤਰ੍ਹਾਂ ਛਾਲ ਮਾਰ ਦਿੰਦਾ ਹੈ, ਉਹਨਾਂ ਨੂੰ ਜਿੰਦਾ ਵੀ ਬਾਹਰ ਕੱਢਦੇ ਹੈ। ਔਰ ਉਸੇ ਕੇ ਤਹਿਤ ਜਿਹੜਾ ਦਿਨੇਸ਼ ਹੈ, ਦਿਨੇਸ਼ ਜਿਹੜਾ ਗੋਤਾਖੋਰ ਹੈ, ਉਸ ਦੇ ਨਾਲ ਅਸੀਂ ਗੱਲ ਕਰਦੇ ਹਾਂ ਜਿਹਨੇ ਇਹਨੂੰ ਸਭ ਤੋਂ ਪਹਿਲੇ ਦੇਖਿਆ ਔਰ ਇਹਨੂੰ ਕੱਢਿਆ।
मैं जी जिस तरह बंदे कोई सुसाइड कर लेते हैं, कोई गिर जाता है, उनकी देखभाल कर रहे हैं। ऐसा डेड बॉडियाँ नहीं मिल रही, आज दोनों तो 8-8 दिन हो गए। तो आज वो एक मुलाजिम ਦਾ 10ਵਾਂ ਦਿਨ ਹੋ ਗਿਆ ਸ਼ਾਇਦ, ਉਹਦਾ ਗੱਡੀ ਮਿਲੀ ਸੀਟ।
आज किसकी सर्च कर रहे थे आप?
ਉਹ ਮੁਲਾਜ਼ਮ ਦਾ ਪਤਾ ਕਰ ਰਹੇ हैं जी, क्या पता कोई चीज़ जिस तरह बंद बुंद के घेर देंगे कि तो डेड बॉडी टाइम लगता उठने में।
तो अभी तक कोई पता नहीं लगा उसका भी?
अभी कुछ नहीं लगा जी, कुछ पता नहीं।
तो ये घटना कैसी होगी?
ये घटना जी, बंदा हमारे को तो पता नहीं आया वहाँ एक्टिवा पर, एक्टिवा खड़ी आई, बाकी कुछ कागज़ से जेब से निकाला था, सोच रहे थे कि चलो कोई पूजा पाठ करने आया होगा। ये बंदा कागज़ को ऊपर रख के बस इधर उधर देख के बस जंप कर गया।
अच्छा।
जंप करने के बाद में बंदा एकदम नीचे चला गया। यहाँ के थोड़ी दूर निकले, थोड़े दूर निकलते हुए बंदा ऊपर आते से ही मैं जंप कर दिया कपड़े समेत। ਫਿਰ ਇਹਨੂੰ ਬਚਾਇਆ, ਪਾਣੀ ਪੂਣੀ ਕੱਢਿਆ, ਬੰਦਾ ਬੇਹੋਸ਼ ਪੜਿਆ ਇਸ ਟਾਈਮ।
ਗੋਤਾਖੋਰ ਟੀਮ ਦੇ ਜਿਹੜੇ ਮੇਨ ਹੈ ਸ਼ੰਕਰ ਭਾਰਦਵਾਜ ਜੀ, ਸ਼ੰਕਰ ਭਾਰਦਵਾਜ।
ਕਈ ਵਿਅਕਤੀ ਲਾਪਤਾ ਨੇ ਜਿਨ੍ਹਾਂ ਦੀ ਭਾਲ ਦੇ ਵਿੱਚ ਅਸੀਂ ਜਾਰੀ ਹਾਂ। ਇੱਕ ਸਾਡੇ ਡਿਪਾਰਟਮੈਂਟ, ਪੁਲਿਸ ਡਿਪਾਰਟਮੈਂਟ ਦਾ ਵੀ ਵਿਅਕਤੀ ਇੱਕ ਲਾਪਤਾ ਤੇ ਹੋਰ ਲੇਡੀਜ਼ ਬੰਦੇ ਕਈ ਲਾਪਤਾ ਨੇ ਜਿਨ੍ਹਾਂ ਨਹੀਂ, ਹਲੇ ਤੱਕ ਫਿਲਹਾਲ ਉਸੇ ਦੀ ਭਾਲ ਦੇ ਵਿੱਚ ਅਸੀਂ ਜ਼ਿਆਦਾ ਸਰਚ ਕਰ ਰਹੇ ਹਾਂ।
ਉਸਕਾ ਪੁਲਿਸ ਮੁਲਾਜ਼ਮ ਦਾ ਕੁਝ ਪਤਾ ਲੱਗਿਆ ਹੁਣ ਤੱਕ?
ਤੇ ਜਿਵੇਂ ਅਸੀਂ ਸਰਚ ਕਰ ਰਹੇ ਸੀ, ਵੱਖ-ਵੱਖ ਪੁਲਾਂ ਤੇ ਜਾ ਕੇ ਸਰਚ ਕਰ ਰਹੇ, ਸਮਾਣੇ ਦੇ ਵਿੱਚ ਪਟਿਆਲੇ ਵਾਲਾ ਪੁਲ ਹੈ ਜਿੱਥੇ ਸਰਚ ਕਰ ਰਹੇ ਸੀਗੇ। ਸਾਡੇ ਦੇਖਦੇ ਦੇਖਦੇ ਇੱਕ ਬੰਦਾ ਆਇਆ ਸੀ, ਸੋਚਿਆ ਵੀ ਪੂਜਾ ਪਾਠ ਕੇ ਕੋਈ ਲੋਕ ਇੱਥੇ ਪੂਜਾ ਪਾਠ ਕਰਨ ਆਉਂਦੇ ਨੇ। ਇਹ ਆਈਡੀਆ ਨਹੀਂ ਜੀ, 20 ਤੋਂ 25 ਕੁ ਸਾਲ ਦਾ ਇਹਦੀ ਏਜ ਹੋਊਗੀ। ਤੇ ਇਹਨੇ ਜਿਹੜੀ ਭਾਖੜੇ ਦੇ ਵਿੱਚ ਨਾਲ ਹੀ ਜੰਪ ਕਰੀ, ਨਾਲ ਹੀ ਗੋਤਾਖੋਰ ਨੇ ਜੰਪ ਕਰਤੀ। ਸੋ ਇਹਨੂੰ ਬਾਹਰ ਕੱਢ ਲਿਆ, ਬੇਹੋਸ਼ ਹੈਗਾ ਥੋੜਾ ਜਿਹਾ, ਬਾਕੀ ਦੇਖਦੇ ਹੁਣ।
ਪੁਲਿਸ ਨੂੰ ਸੂਚਿਤ
ਜੀ, ਕੰਟਰੋਲ ਰੂਮ ਤੇ ਕਰਤਾ, 112 ਤੇ ਕਾਲ ਕਰਤੀ ਹੈ। ਪਰ
ਅਮਰ ਕੁਮਾਰ ਜੀ।
ਅਮਰ।
ਨਾਭਾ ਕਲੋਨੀ ਜੀ, ਸਮਾਣਾ ਜੀ। ਚਿਲੀ ਚਟਕਾਰਾ ਜੀ, ਮੈਂ ਪਾਰਟਨਰ ਜੀ ਉਹਨਾਂ ਦੇ।
ਕਿੰਨੇ ਬੰਦੇ ਪਾਰਟਨਰ ਹੈ?
ਚਾਰ ਬੰਦੇ, ਚਾਰ ਜੀ। ਹਾਂ ਜੀ ਹਾਂ, ਮੇਰਾ ਹਿੱਸਾ ਮਾਰਨ ਨੂੰ ਫਿਰ ਰਹੇ ਨੇ ਜੀ। ਮੇਰੀ ਦੁਕਾਨ ਤੇ ਆ ਕੇ ਮੇਰੇ 'ਤੇ ਹੱਥ ਚੱਕ ਰਹੇ ਨੇ।
ਅੱਛਾ।
ਮੇਰੇ ਕੋਲ ਸਾਰੇ ਸਬੂਤ ਪਏ ਨੇ। ਮੈਨੂੰ ਡਰਾ ਧਮਕਾ ਰਹੇ ਨੇ।
ਵੀ ਤੂੰ ਸਿੱਧਾ ਹੋ ਜਾ, ਨਿਕਲ ਜਾ, ਨਹੀਂ ਤਾਂ ਸਾਨੂੰ ਪੁੱਠਾ ਟੇਢੀ ਉਂਗਲ ਕਰਨੀ ਵੀ ਆਉਂਦੀ ਹੈ ਜੀ।
ਹੈਂ?
ਮੈਨੂੰ SSP DSP ਦੀ ਧਮਕੀਆਂ ਦੇ ਰਹੇ ਨੇ ਜੀ।
ਅੱਛਾ, ਕੋਈ ਨੀ, ਕੋਈ ਨਹੀਂ।
ਸਾਰੇ ਪ੍ਰੂਫ ਪਏ ਨੇ ਜੀ ਮੇਰੇ ਕੋਲ।
ਠੀਕ ਹੈ।
ਪੇਸ਼ੈਂਟ ਸਰ ਹਾਲੇ ਤਾਂ ਕ੍ਰਿਟੀਕਲ ਹੈ ਥੋੜ੍ਹਾ, ਬਟ ਸਰਵਾਈਵ ਕਰ ਜਾਏਗਾ ਕਿਉਂਕਿ drowning ਦਾ ਕੇਸ ਹੈ, ਹਾਲੇ ਅੰਡਰ ਆਬਜ਼ਰਵੇਸ਼ਨ ਰੱਖਾਂਗੇ ਆਪਾਂ। ਹਾਂ, ਅੱਗੇ ਨਾਲੋਂ ਬੈਟਰ ਹੈ, ਫਸਟ ਏਡ ਵਗੈਰਾ ਦੇਣ ਤੋਂ ਮਗਰੋਂ ਹੁਣ ਬੈਟਰ ਹੈ ਕੁਛ।
ਪੀਆਈ?
PI ਹੋ ਚੁੱਕੀ ਹੈ ਜੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.